ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਲੰਗਰ ਹਾਲ ਤੇ ਕਾਰ ਪਾਰਕਿੰਗ ਦਾ ਅੱਜ ਲੈਂਟਰ ਪੈ ਰਿਹਾ। ਕਾਰ ਸੇਵਾ ਭੂਰੀ ਵਾਲੇ ਬਾਬਾ ਜੀ ਸੇਵਾ ਕਰ ਰਹੇ ਨੇ, ਜਿੱਥੇ ਕਿ ਹੋਰ ਸੇਵਾਵਾਂ ਵੀ ਚੱਲਦੀਆਂ ਨੇ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦੇ ਵਿੱਚ ਸ਼ਰਧਾ ਭਾਵਨਾ ਕਿੰਨੀ ਜ਼ਿਆਦਾ ਹੈ। ਸੰਗਤ ਸੇਵਾ ਕਰਨ ਲਈ ਇੱਥੇ ਪਹੁੰਚੀ ਹੈ।
ਗੁਰੂ ਰਾਮਦਾਸ ਦੇ ਘਰ ਸਾਨੂੰ 38 ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਸਾਨੂੰ ਬਹੁਤ ਸੇਵਾ ਦਾ ਫਲ ਮਿਲਿਆ। ਮਹਾਰਾਜ ਨੇ ਸਭ ਕੁਝ ਦਿੱਤਾ। ਗੁਰੂ ਰਾਮਦਾਸ ਜੀ ਨੇ, ਬਾਬਾ ਦੀਪ ਸਿੰਘ ਨੇ ਕੁਝ ਨਹੀਂ ਲੁਕਾਇਆ ਸਾਡੇ ਕੋਲ।
ਸੇਵਾ ਕਰਨ ਲਈ ਪਹੁੰਚੇ ਹੋ?
ਹਾਂਜੀ।
ਕਿੰਨੀ ਉਮਰ ਤੇਰੀ?
9 ਸਾਲ।
ਤੇ ਕੀ ਲੱਗਦਾ ਕਿ ਸੇਵਾ ਕਰਨ ਵਾਲੇ ਫਲ ਮਿਲਦਾ ਹੈ ਗੁਰੂ ਘਰ ਬਾਬਾ ਜੀ ਦੀਪ ਸਿੰਘ?
ਹਾਂਜੀ, ਮਿਲਦਾ।
ਕੀ ਮੰਗਿਆ ਬਾਬਾ ਦੀਪ ਸਿੰਘ ਜੀ ਤੋਂ?
ਮੈਂ ਇੱਥੋਂ
ਕੀ ਮਿਲਿਆ?
ਘਰ ਮੰਗਿਆ।
ਬਿਲਕੁਲ ਬਿਲਕੁਲ।
ਮੰਗਣ ਆਏ ਮਹਾਰਾਜ, ਖੁਸ਼ੀਆਂ ਮੰਗਣ ਆਏ ਆ।
ਕਿੱਥੋਂ ਆਏ ਹੋ?
ਬਹੁਤ ਕਰਮਾਂ ਵਾਲਾ ਸਮਾਂ ਹੈ ਜਿਹੜਾ ਸੇਵਾ ਪ੍ਰਾਪਤ ਹੋਈ ਸਾਨੂੰ।
ਕੀ ਬਾਤ ਹੈ।
ਮੈਂ 38 ਸਾਲ ਕਿਰਾਏ ਤੇ ਰਹੀ ਬਾਬਾ ਜੀ ਦੀ ਕਿਰਪਾ ਨਾਲ। ਤਿੰਨ ਮੇਰੀਆਂ ਬੇਟੀਆਂ, ਇੱਕ ਮੇਰਾ ਬੇਟਾ ਸੀ। ਬੇਟਾ ਮੇਰਾ ਜਿਹੜਾ ਉਹ ਮਤਲਬ ਛੋਟਾ ਸੀ, ਬੇਟੀਆਂ ਵੱਡੀਆਂ ਸੀ। ਉਹ ਬੇਟੀਆਂ ਵੀ ਬਾਬਾ ਜੀ ਨੇ ਵਿਆਹੀਆਂ, ਘਰ ਵੀ ਹੁਣ ਬਾਬਾ ਜੀ ਨੇ ਦਿੱਤਾ ਹੈ। ਸਾਰਾ ਕੁਝ ਮੈਨੂੰ ਬਾਬਾ ਜੀ ਨੇ ਹੀ ਦਿੱਤਾ ਹੈ। ਮੈਂ 24 ਘੰਟੇ ਅੰਗ ਸੰਗ ਮਹਾਰਾਜ ਦੇ। ਬਾਬਾ ਜੀ ਮੈਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਸੇਵਾ ਤੇ ਸਿਮਰਤ ਦਾ ਦਾਨ ਬਖਸ਼ਣ ਮੈਨੂੰ ਹੁਣ ਬਸ।
ਬਾਬੇ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਕਿ ਸਾਨੂੰ ਇਹਨਾਂ ਨੇ ਬਹੁਤ ਕੁਝ ਦਿੱਤਾ ਹੈ।
ਕਿੰਨੇ ਕੁ ਅਰਦਾਸਾਂ ਬੇਨਤੀਆਂ ਲਈ ਕਬੂਲ ਹੋਈਆਂ ਨੇ?
ਬਹੁਤ ਬੇਨਤੀਆਂ ਭਰਪੂਰ ਹੋਈਆਂ ਸਾਡੇ ਬੱਚੇ।
ਕੀ ਮਿਲਿਆ ਇੱਥੇ ਦੱਸ ਦਿਓ ਸਾਨੂੰ।
ਬੜਾ ਕੁਛ ਮਿਲਿਆ। ਸਾਡੇ ਕੋਲ ਕਿਰਾਏ ਤੇ ਰਹਿੰਦੇ ਹਾਂ। ਮਹਾਰਾਜ ਦੇ ਮਕਾਨ ਵੀ ਬੱਚਿਆਂ ਨੂੰ ਦਿੱਤੇ ਆ, ਬੱਚੇ ਵੀ ਵਿਆਹੇ ਬਿਨਾਂ ਬੰਦੇ ਤੋਂ, ਧੀਆਂ ਪੁੱਤ ਵੀ ਦਿੱਤੇ, ਬੜਾ ਕੁਛ ਦਿੱਤਾ ਬਾਬੇ ਨੇ।
ਅੱਛਾ ਜੀ। ਮਤਲਬ
ਤੰਦਰੁਸਤੀ ਦਿੱਤੀ, 70 ਸਾਲ ਦੀ ਉਮਰ ਆ। ਮਹਾਰਾਜ ਆਪਣੇ ਘਰ ਲਈ ਆਉਂਦਾ ਤੇ ਅਸੀਂ ਆਈ ਜਾਂਦੇ।
70 ਸਾਲ ਦੀ ਉਮਰ 'ਚ ਵੀ ਸੇਵਾ ਕਰ ਰਹੇ ਹੋ?
ਇਹ ਕਰਾਉਣ ਵਾਲਾ ਉਹ ਕਰਾਉਂਦਾ ਤੇ ਅਸੀਂ ਆਈ ਜਾਂਦੇ ਹਾਂ।
ਸਭ ਕੁਛ ਮਿਲਿਆ ਬਾਬਾ ਜੀ।
ਇੱਥੇ ਮਿਲਿਆ?
ਹਾਂਜੀ। ਸਭ
ਕਿੰਨੀ ਕੁ ਸੇਵਾ ਇੱਥੇ? ਕਿਉਂਕਿ ਸੇਵਾ ਕਰਨ ਵਾਲੀ ਜਨਮ ਸਫਲ ਕਹਿੰਦੇ ਹੁੰਦਾ, ਤੁਸੀਂ ਸੇਵਾ ਕਰਦੇ ਹੋ, ਕਿੰਨਾ ਕੁ ਸ਼ੁਕਰਾਨਾ ਕਰਦੇ?
ਬਹੁਤ ਵਧੀਆ ਬਾਬਾ ਜੀ, ਬਹੁਤ ਬਹੁਤ ਕੁਛ ਕੀਤਾ ਬਾਬਾ ਜੀ ਨੇ। ਇਹਨਾਂ ਨੇ ਇੱਥੋਂ ਸਭ ਕੁਛ ਕੀਤਾ ਬਾਬਾ ਜੀ।
ਇੱਥੇ ਹੀ ਮਿਲਿਆ।
ਹਾਂਜੀ।
ਸਾਰੀ ਸੰਗਤ ਦਾ ਆਨੰਦ ਬਣਿਆ ਹੋਇਆ ਹੈ ਤੇ ਆਪਣੇ ਉਹ ਜੀਵਨ ਸਫਲਾ ਕਰ ਰਹੀ ਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਵਰਤ ਰਹੀਆਂ ਤੇ ਬਾਬਾ ਜੀ ਐਡੀਆਂ ਵੱਡੀਆਂ ਬਿਲਡਿੰਗਾਂ ਬਣਾ ਕੇ ਜਿੱਥੇ ਲੱਖਾਂ ਦੀ ਸੰਗਤ ਆਣ ਕੇ ਇੱਥੇ ਨਤਮਸਤਕ ਹੁੰਦੀ ਆ, ਹਾਜ਼ਰੀਆਂ ਭਰਦੀ, ਆਪਣੀ ਝੋਲੀਆਂ ਭਰਦੀ ਆ ਤੇ ਮਹਾਂਪੁਰਸ਼ ਭਾਗਾਂ ਵਾਲੇ ਆ, ਸੰਗਤ ਭਾਗਾਂ ਵਾਲੀ ਆ, ਜਿਨ੍ਹਾਂ ਨੂੰ ਇਹ ਲੰਗਰ ਹਾਲ ਦੇ ਲੈਂਟਰ ਪੈ ਰਹੇ ਆ, ਉੱਥੇ ਆਪਣੀ ਸੇਵਾ ਨਿਭਾ ਰਹੇ ਆ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸਤਿਗੁਰੂ ਕੀ ਸੇਵਾ ਸਫਲ ਹੈ, ਜਿਸ ਭਾਵਨਾ ਨਾਲ ਕਰਾਂਗੇ ਉਹ ਭਾਵਨਾ ਪੂਰੀ ਹੋ ਜਾਊਗੀ। ਬਜ਼ੁਰਗਾਂ ਨੂੰ ਹੀ ਜ਼ਿਆਦਾ ਇਹ ਉਤਸ਼ਾਹ, ਮੁੰਡੇ ਵੀ ਅੱਜ ਕੱਲ੍ਹ ਨੌਜਵਾਨ ਬਾਹਰ ਜ਼ਿਆਦਾ ਪੀੜ੍ਹੀ ਜਾਂਦੀ ਹੈ, ਪਰ ਜੋ ਸੇਵਾ ਹੱਥੀਂ ਕਰਨੀ ਇਹਦਾ ਆਨੰਦ ਕੋਈ ਵੱਖਰਾ ਹੀ ਆ। ਇਹਦਾ ਗਾਂਹ ਜਾ ਕੇ ਫਲ ਜ਼ਰੂਰ ਮਿਲਣਾ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਜਦੋਂ ਵੀ ਗੁਰੂ ਘਰ ਦੀ ਸੇਵਾ, ਟੋਕਰੀ ਦੀ ਸੇਵਾ ਜ਼ਿਆਦਾਤਰ ਸਿਰ 'ਤੇ ਜਿਹੜਾ ਇਹਦਾ ਆਨੰਦ ਵੱਖਰਾ ਆ ਜਾਂਦਾ। ਬਾਬਾ ਬੁੱਢਾ ਸਾਹਿਬ ਨੇ ਕਿੰਨੀ ਆਪਣੇ ਹੱਥੀਂ ਸੇਵਾ ਕੀਤੀ, 113 ਸਾਲ ਸੇਵਾ ਕੀਤੀ, ਉਹ ਆਨੰਦ ਸੀ। ਇਹ ਹੁਣ ਵੀ ਜਿੰਨਾ ਬਜ਼ੁਰਗਾਂ ਨੇ ਸੇਵਾ ਕੀਤੀ ਆ ਉਹਦਾ ਆਨੰਦ ਵੱਖਰਾ ਹੀ ਹੈ। ਇਸ ਕਰਕੇ ਸਾਰੇ ਭਾਈ ਵੱਧ ਚੜ੍ਹ ਕੇ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰਨੀ ਚਾਹੀਦੀ ਆ।
ਸੇਵਾ ਜ਼ਰੂਰੀ ਆ। ਸੇਵਾ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ, ਕਹੋ ਨਾਨਕ ਬਾਂਹ ਲੁਡਾਈਏ। ਸੱਚੇ ਪਾਤਸ਼ਾਹ ਉਹਦਾ ਲੋਕ ਵੀ ਸੁਹੇਲਾ ਤੇ ਪਰਲੋਕ ਵੀ ਸੁਹੇਲਾ ਹੁੰਦਾ। ਸੇਵਾ ਆਪਣੇ ਤਨ ਵਾਸਤੇ, ਮਨ ਵਾਸਤੇ ਕਰਨੀ ਪੈਂਦੀ ਆ, ਜਿਨ੍ਹਾਂ ਕੀ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ।
ਬਿਲਕੁਲ ਜੀ। ਸੋ ਕਿ ਜਾਵੇ ਤਾਂ ਅੱਜਕੱਲ ਮਸ਼ੀਨੀ ਯੁੱਗ ਹੈ, ਮਸ਼ੀਨਾਂ ਨਾਲ ਵੀ ਲੈਂਟਰ ਪੈ ਸਕਦੇ, ਪਰ ਸੰਗਤ ਦੀ ਜਿਹੜੀ ਸ਼ਰਧਾ ਵੇਖ ਸਕਦੇ ਕਿ ਬਜ਼ੁਰਗ ਬੱਚਿਆਂ ਤੋਂ ਲੈ ਕੇ ਬਜ਼ੁਰਗ ਹੱਥੀਂ ਸਿਰ ਤੇ ਤਸਲਾ ਚੱਕ ਕੇ ਸੇਵਾ ਕਰ ਰਹੇ ਨੇ।
ਸੇਵਾ ਦਾ ਸਿੱਖ ਜਗਤ ਵਿੱਚ ਸੇਵਾ ਦਾ ਕਨਸੈਪਟ ਹੈਗਾ ਹੱਥੀਂ ਸੇਵਾ ਕਰਨੀ। ਇਸ ਸੇਵਾ ਨੂੰ ਕਦੇ ਵੀ ਮਾਈਨਸ ਨਹੀਂ ਕੀਤਾ ਜਾ ਸਕਦਾ। ਰਹਿੰਦੀ ਦੁਨੀਆ ਤੱਕ ਹੱਥੀਂ ਸੇਵਾ ਸੰਗਤ ਕਰਦੀ ਹੀ ਰਹੂਗੀ, ਪਰ ਬਦਲਦੇ ਯੁੱਗ ਦੇ ਨਾਲ ਵੱਡੇ ਪ੍ਰੋਜੈਕਟਾਂ ਦੇ ਵਿੱਚ ਜਿੱਥੇ ਮਸ਼ੀਨਾਂ ਦੇ ਸਾਧਨ ਲੋੜੀਂਦੇ ਨੇ, ਉਹ ਵੀ ਵਰਤੇ ਵਿੱਚ ਲਿਆਉਣੇ ਬਹੁਤ ਜ਼ਰੂਰੀ ਨੇ। ਸੋ ਬਾਬਾ ਜੀ ਨੇ ਇਸ ਕੰਕਰੀਟ ਨੂੰ ਮਤਲਬ ਮਕੈਨੀਕਲ ਸਿਸਟਮ ਦੇ ਨਾਲ ਤਿਆਰ ਕਰਕੇ ਇਹਨੂੰ ਉੱਪਰ ਹਾਈਡ੍ਰੋਲਿਕ ਸਿਸਟਮ ਨਾਲ ਲਿਆਉਣ ਦੇ ਵੀ ਵੱਡੇ ਪ੍ਰਬੰਧ ਕੀਤੇ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਅੰਮ੍ਰਿਤਸਰ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਲੰਗਰ ਹਾਲ ਅਤੇ ਕਾਰ ਪਾਰਕਿੰਗ ਦੀ ਸੇਵਾ ਚੱਲ ਰਹੀ ਹੈ। ਪਰ ਇੱਥੇ ਵੇਖਣ ਵਿੱਚ ਇਹ ਦੇਖ ਸਕਦੇ ਹੋ ਕਿ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ ਨੇ। ਸੋ ਤਸਵੀਰਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਲੈਂਟਰ ਦੀ ਸੇਵਾ ਸ਼ੁਰੂ ਹੁੰਦੀ ਹੈ ਤਾਂ ਸੰਗਤ ਦੀ ਸ਼ਰਧਾ ਭਾਵਨਾ ਤੁਸੀਂ ਦੇਖ ਸਕਦੇ ਹੋ ਕਿ ਸਵੇਰੇ ਹੀ ਘਰਾਂ ਵਿੱਚੋਂ ਬਾਹਰ ਆਏ ਨੇ ਤੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ ਨੇ, ਅਰਦਾਸ ਕਰਦੇ ਨੇ ਤੇ ਉਸ ਤੋਂ ਬਾਅਦ ਸੇਵਾ ਕਰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸਿਰਾਂ ਦੇ ਉੱਤੇ ਇਹ ਤਸਲੇ ਚੱਕ ਕੇ ਸੇਵਾ ਕੀਤੀ ਜਾ ਰਹੀ ਹੈ, ਜੋ ਲੈਂਟਰ ਦਾ ਮਟੀਰੀਅਲ ਸੀਮਿੰਟ ਉੱਪਰ ਲਿਜਾਇਆ ਜਾ ਰਿਹਾ ਹੈ। ਸੋ ਹੱਥੀਂ ਇਹ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਭਾਵੇਂ ਬੱਚਾ ਚਾਹੇ ਬਜ਼ੁਰਗ ਹੈ, ਉਹ ਤੁਹਾਨੂੰ ਸੇਵਾ ਕਰਦਾ ਹੋਇਆ ਨਜ਼ਰ ਆਏਗਾ। ਸੋ ਸਭ ਤੋਂ ਪਹਿਲਾਂ ਤੁਹਾਨੂੰ ਉਸ ਜਗ੍ਹਾ ਦੀ ਦਿਖਾਵਾਂਗੇ ਮਸ਼ੀਨ ਜਿੱਥੇ ਕਿ ਇਹ ਲੈਂਟਰ ਦਾ ਮਟੀਰੀਅਲ ਤਿਆਰ ਕੀਤਾ ਜਾ ਰਿਹਾ ਹੈ। ਸੋ ਸੰਗਤਾਂ ਸਵੇਰ ਤੋਂ ਹੀ ਇੱਥੇ ਸੇਵਾ ਕਰਨ ਲਈ ਪਹੁੰਚੀਆਂ ਹੋਈਆਂ ਸਨ, ਕਿਉਂਕਿ ਗੁਰੂ ਘਰ ਦੀ ਸੇਵਾ ਕਰਨ ਨਾਲ ਜਨਮ ਸਫਲ ਹੁੰਦਾ ਹੈ, ਸਭ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਇਹ ਮਟੀਰੀਅਲ ਇੱਥੋਂ ਤਿਆਰ ਹੋ ਕੇ ਇਸ ਮਟੀਰੀਅਲ ਨੂੰ ਤਸਲਿਆਂ ਵਿੱਚ ਪਾਇਆ ਜਾਂਦਾ ਤੇ ਸਿਰਾਂ ਤੇ ਚੱਕ ਕੇ, ਤੁਸੀਂ ਦੇਖ ਸਕਦੇ ਹੋ ਕਿ ਸਿਰਾਂ ਤੇ ਚੱਕ ਕੇ ਇਹ ਹੱਥੀਂ ਸੇਵਾ ਕੀਤੀ ਜਾ ਰਹੀ ਹੈ। ਸੋ ਬਜ਼ੁਰਗ ਬੀਬੀਆਂ ਵੀ ਇੱਥੇ ਸੇਵਾ ਕਰਨ ਲਈ ਪਹੁੰਚੀਆਂ ਨੇ ਔਰ ਜੇ ਗੱਲ ਕਰੀਏ ਤਾਂ ਹਰ ਤਰ੍ਹਾਂ ਨਾਲ ਸੇਵਾ ਕੀਤੀ ਜਾ ਰਹੀ ਹੈ। ਸੋ ਹੱਥੀਂ ਸੇਵਾ ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾ ਭਾਵਨਾ ਸੰਗਤ ਦੀ ਬਹੁਤ ਜ਼ਿਆਦਾ ਹੈ। ਗੁਰੂ ਘਰ ਦੀ ਸੇਵਾ ਨਸੀਬਾਂ ਵਾਲਿਆਂ ਨੂੰ ਹੀ ਮਿਲਦੀ ਹੈ, ਕਿਉਂਕਿ ਸੇਵਾ ਕਰਨ ਨਾਲ ਜਨਮ ਸਫਲ ਹੁੰਦਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਵੀ ਕੀਤਾ ਜਾਂਦਾ ਹੈ। ਕਾਰ ਸੇਵਾ ਬਾਬਾ ਭੂਰੀ ਵਾਲੇ ਇਹ ਲਗਾਤਾਰ ਹੀ ਸੇਵਾ ਕਰਵਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਹੱਥ ਸਿਰਾਂ ਦੇ ਉੱਤੇ ਤਸਲੇ ਚੱਕ ਕੇ ਹੱਥੀਂ ਸੇਵਾ ਕੀਤੀ ਜਾ ਰਹੀ ਹੈ। ਭਾਵੇਂ ਸਰੀਰ ਬਜ਼ੁਰਗ ਨੇ, ਪਰ ਜਿਹੜੀ ਸੇਵਾ ਭਾਵਨਾ ਸੰਗਤ ਦੀ ਉਹ ਬਹੁਤ ਜ਼ਿਆਦਾ ਹੈ ਔਰ ਸਿਰਾਂ ਦੇ ਉੱਤੇ ਤਸਲੇ ਚੱਕ ਕੇ ਸੇਵਾ ਕੀਤੀ ਜਾ ਰਹੀ ਹੈ। ਉੱਪਰ ਲੈਂਟਰ ਹਾਲ ਪੈ ਰਿਹਾ ਹੈ, ਸੋ ਵੱਡਾ ਏਰੀਆ ਕਾਫੀ। ਇਸ ਤੋਂ ਪਹਿਲਾਂ ਥੱਲੜੀ ਮੰਜ਼ਲ ਦਾ ਲੈਂਟਰ ਪਿਆ ਸੀ ਅਤੇ ਹੁਣ ਉੱਪਰਲੀ ਮੰਜ਼ਲ ਦਾ ਲੈਂਟਰ ਪਿਆ ਜਾ ਰਿਹਾ ਹੈ।
ਲੰਗਰ ਹਾਲ ਅਤੇ ਵੱਡੀ ਕਾਰ ਪਾਰਕਿੰਗ, ਕਿਉਂਕਿ ਸ਼ਹਿਰ ਦੇ ਵਿੱਚ ਕਾਰ ਪਾਰਕਿੰਗ ਦੀ ਸਮੱਸਿਆ ਹੈ। ਗੁਰੂ ਘਰ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਨੇ, ਸੇਵਾ ਕਰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਹੱਥੀਂ ਸੇਵਾ ਕੀਤੀ ਜਾ ਰਹੀ ਹੈ। ਸੋ ਸੰਗਤ ਦੂਰੋਂ ਦੂਰੋਂ ਇੱਥੇ ਪਹੁੰਚੀ ਹੈ ਸੇਵਾ ਕਰਨ ਦੇ ਲਈ। ਮਾਤਾ, ਕਿੱਥੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ ਬੇਟੇ ਹੁੰਦੇ ਆ।
ਸੇਵਾ ਕਰ ਰਹੇ ਹੋ, ਕਿੰਨਾ ਕੁ ਸੇਵਾ ਨੂੰ ਜ਼ਰੂਰੀ ਸਮਝਦੇ ਹੋ ਕਿ ਸੇਵਾ ਕਰਨ ਨਾਲ ਕੀ ਫਲ ਮਿਲਦਾ?
ਵਾਹਿਗੁਰੂ ਗੁਰੂ ਰਾਮਦਾਸ ਦੇ ਘਰ ਸਾਨੂੰ 38 ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਸਾਨੂੰ ਬਹੁਤ ਸੇਵਾ ਦਾ ਫਲ ਮਿਲਿਆ, ਮਹਾਰਾਜ ਨੇ ਸਭ ਕੁਝ ਦਿੱਤਾ। ਗੁਰੂ ਰਾਮਦਾਸ ਜੀ ਨੇ, ਬਾਬਾ ਦੀਪ ਸਿੰਘ ਨੇ ਕੁਝ ਨਹੀਂ ਲੁਕਾਇਆ ਸਾਡੇ ਕੋਲ, ਸਭ ਕੁਝ ਦੇ ਰਿਹਾ। ਅਸੀਂ ਤਾਂ ਡੇਲੀ ਆਉਂਦੀਆਂ।
ਬਾਬਾ ਦੀਪ ਸਿੰਘ ਨੇ ਕਿਹੜੀ ਮਨੋਕਾਮਨਾ ਪੂਰੀ ਕੀਤੀ? ਕਿਉਂਕਿ ਗੁਰੂ ਘਰ ਤਾਂ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ।
ਮੇਰੀ ਪੂਰੀ ਕੀਤੀ ਕਿ ਮੈਂ 38 ਸਾਲ ਕਿਰਾਏ ਤੇ ਰਹੀ ਬਾਬਾ ਜੀ ਦੀ ਕਿਰਪਾ ਨਾਲ। ਤਿੰਨ ਮੇਰੀਆਂ ਬੇਟੀਆਂ, ਇੱਕ ਮੇਰਾ ਬੇਟਾ ਸੀ। ਬੇਟਾ ਮੇਰਾ ਜਿਹੜਾ ਉਹ ਮਤਲਬ ਛੋਟਾ ਸੀ, ਬੇਟੀਆਂ ਵੱਡੀਆਂ ਸੀ। ਉਹ ਬੇਟੀਆਂ ਵੀ ਬਾਬਾ ਜੀ ਨੇ ਵਿਆਹੀਆਂ, ਘਰ ਵੀ ਹੁਣ ਬਾਬਾ ਜੀ ਨੇ ਦਿੱਤਾ ਹੈ। ਸਾਰਾ ਕੁਝ ਮੈਨੂੰ ਬਾਬਾ ਜੀ ਨੇ ਹੀ ਦਿੱਤਾ ਹੈ। ਮੈਂ 24 ਘੰਟੇ ਅੰਗ ਸੰਗ ਮਹਾਰਾਜ ਦੇ ਹੈ। ਬਾਬਾ ਜੀ ਮੈਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਸੇਵਾ ਤੇ ਸਿਮਰਤ ਦਾ ਦਾਨ ਬਖਸ਼ਣ ਮੈਨੂੰ ਹੁਣ ਬਸ। ਬਹੁਤ ਕੁਝ ਦਿੱਤਾ ਮੈਨੂੰ ਬੇਟੇ ਬਾਬਾ ਜੀ।
ਇਸ ਉਮਰੇ ਤਾਂ ਗੋਡੇ ਦਰਦ ਹੋਣ ਲੱਗ ਜਾਂਦੇ ਨੇ, ਹੋਰ ਬਿਮਾਰੀਆਂ ਆ ਜਾਂਦੀਆਂ, ਪਰ ਤੁਸੀਂ ਵੇਖ ਰਹੇ ਕਿ ਜ਼ਿਆਦਾਤਰ ਵੇਖਿਆ ਬਜ਼ੁਰਗ ਹੀ ਸੇਵਾ ਕਰਨ ਲਈ ਪਹੁੰਚੇ ਨੇ।
ਮੇਰੀ 60 ਸਾਲ ਦੀ ਉਮਰ ਹੋ ਗਈ ਬੇਟਾ, ਤੇ ਵਾਹਿਗੁਰੂ ਦੀ ਬਹੁਤ ਕਿਰਪਾ ਮੇਰੇ ਤੇ ਬਾਬਾ ਦੀਪ ਸਿੰਘ ਜੀ ਦੀ। ਮੈਂ ਸਵਾਸ ਸਵਾਸ ਬਾਬਾ ਜੀ ਨੂੰ ਧਿਆਉਂਦੀ ਹਾਂ ਕਿ ਬਾਬਾ ਜੀ ਜੋ ਕਰ ਰਹੇ ਤੁਸੀਂ ਕਰਦੇ ਜੀ, ਮੈਂ ਕੁਛ ਨਹੀਂ ਕਰ ਰਹੀ, ਮੈਂ ਨਹੀਂ ਸੇਵਾ ਕਰਦੀ, ਉਹ ਕਰਾ ਰਹੇ ਆ, ਉਹ ਕਰਾ ਰਹੇ ਤੇ ਮੈਂ ਕਰਦੀ ਬੇਟਾ ਜੀ।
ਸੇਵਾ ਕਰਾਉਂਦੇ।
ਹਾਂਜੀ।
ਸੋ ਤੁਸੀਂ ਦੇਖਿਆ ਕਿ ਸ਼ਰਧਾ ਭਾਵਨਾ ਸੰਗਤ ਦੀ ਬਹੁਤ ਜ਼ਿਆਦਾ ਹੈ। ਬਾਬਾ ਜੀ ਦਾ ਸ਼ੁਕਰਾਨਾ ਕਰਦੇ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਔਰ ਉਹੀ ਆਪ ਸੇਵਾ ਕਰਵਾਉਂਦੇ ਨੇ। ਹੱਥਾਂ ਦੇ ਉੱਤੇ ਤਸਲੇ ਚੱਕੇ ਹੋਏ ਨੇ ਤੇ ਔਰ ਸੰਗਤਾਂ ਸੇਵਾ ਕਰ ਰਹੀਆਂ ਨੇ। ਬਜ਼ੁਰਗ ਵੀ ਇੱਥੇ ਪਹੁੰਚੇ ਨੇ। ਬਾਪੂ ਜੀ, ਕਿੱਥੋਂ ਆਏ ਹੋ? ਦੱਸ ਦਿਓ ਥੋੜੀ ਸੰਗਤ ਨੂੰ।
ਇੱਥੇ ਹੈ ਸ਼ਹਿਰੋਂ ਹੀ।
ਸੇਵਾ ਕੀਤੀ ਜਾ ਰਹੀ ਹੈ। ਅੱਜ ਕੱਲ੍ਹ ਦੀ ਉਮਰ ਦੇ ਗੋਡੇ ਦਰਦ ਹੋਣ ਲੱਗ, ਪਰ ਤੁਸੀਂ ਸੇਵਾ ਕਰ, ਕਿੰਨਾ ਸ਼ੁਕਰਾਨਾ ਕਰਦੇ ਬਾਬਾ ਦੀਪ ਸਿੰਘ ਦਾ?
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ,
ਹਾਂਜੀ, ਸੋ ਕੀ ਲੱਗਦਾ ਕਿ ਸੇਵਾ ਕਰਨ ਨਾਲ ਜਨਮ ਸਫਲ ਹੁੰਦਾ? ਸੇਵਾ ਕਰਨੀ ਕਿੰਨੀ ਕੁ ਜ਼ਰੂਰੀ ਹੈ?
ਬਹੁਤ ਜ਼ਰੂਰੀ, ਬਹੁਤ ਜ਼ਰੂਰੀ।
ਜੀ। ਸੋ ਸੇਵਾ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਬਾਬਾ ਦੀਪ ਸਿੰਘ ਜੀ ਆਪ ਹੀ ਸੇਵਾ ਕਰਵਾਉਂਦੇ ਨੇ। ਸੋ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਲਈ ਪਹੁੰਚੀਆਂ ਨੇ। ਔਰ ਹੱਥੀਂ, ਜਿੱਥੇ ਕਿ ਅੱਜ ਕੱਲ੍ਹ ਮਸ਼ੀਨੀ ਯੁੱਗ ਹੈ, ਮਸ਼ੀਨਾਂ ਦੇ ਨਾਲ ਵੀ ਲੈਂਟਰ ਪਾਇਆ ਜਾ ਸਕਦਾ ਹੈ, ਪਰ ਸੰਗਤ ਦੀ ਜਿਹੜੀ ਸ਼ਰਧਾ ਭਾਵਨਾ ਹੈ, ਉਹ ਸੰਗਤ ਹੱਥੀਂ ਸੇਵਾ ਕਰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਬੀਬੀ ਜੀ ਚਾਰ ਤਸਲੇ ਸਿਰ ਤੇ ਚੱਕੇ ਹੋਏ ਨੇ ਔਰ ਹੱਥੀਂ ਸੇਵਾ ਕਰ ਰਹੇ। ਉਮਰ ਭਾਵੇਂ ਉਹਨਾਂ ਦੀ ਬਹੁਤ ਹੈ, ਪਰ ਫਿਰ ਵੀ ਇਸ ਉਮਰ 'ਚ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਕੇ ਸੇਵਾ ਕਰ ਰਹੇ ਨੇ, ਕਿਉਂਕਿ ਸੇਵਾ ਕਰਨ ਨਾਲ ਜਨਮ ਸਫਲ ਹੁੰਦਾ ਹੈ। ਸੋ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਪਹੁੰਚੀਆਂ ਹੋਈਆਂ ਨੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਕਿ ਸੰਗਤਾਂ ਸੇਵਾ ਕਰਨ ਲਈ ਇੱਥੇ ਪਹੁੰਚੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਜੇ ਗੱਲ ਕਰੀਏ ਤਾਂ ਲੰਗਰ ਹਾਲ ਅਤੇ ਕਾਰ ਦੀ ਜਿਹੜੀ ਕਾਰ ਪਾਰਕਿੰਗ ਦੀ ਸੇਵਾ ਉਹ ਚੱਲ ਰਹੀ ਹੈ ਔਰ ਕਾਰ ਪਾਰਕਿੰਗ ਦੀ ਸੇਵਾ ਜਿਹੜਾ ਕਿ ਥੱਲੜੀ ਬਿਲਡਿੰਗ ਤੇ ਲੈਂਟਰ ਪੈ ਚੁੱਕਿਆ ਹੈ, ਹੁਣ ਉੱਪਰਲੀ ਬਿਲਡਿੰਗ ਤੇ ਲੈਂਟਰ ਪੈ ਰਿਹਾ ਔਰ ਸੰਗਤਾਂ ਬੜੀ ਦੂਰੋਂ ਦੂਰੋਂ ਸੇਵਾ ਕਰਨ ਲਈ ਪਹੁੰਚੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸਿਰਾਂ ਦੇ ਉੱਤੇ ਤਸਲੇ ਚੱਕ ਕੇ ਬੱਚੇ ਵੀ ਦਿਖਾਵਾਂਗੇ, ਜਿੱਥੇ ਤੁਹਾਨੂੰ ਬਜ਼ੁਰਗ ਦਿਖਾਏ ਨੇ ਉੱਥੇ ਬੱਚੇ ਵੀ ਦਿਖਾਵਾਂਗੇ, ਨਿੱਕੇ ਨਿੱਕੇ ਬੱਚੇ ਵੀ ਸੇਵਾ ਕਰਨ ਲਈ ਪਹੁੰਚੇ ਨੇ ਅਤੇ ਗੱਲਬਾਤ ਜ਼ਰੂਰ ਕਰਾਂਗੇ। ਬੇਟਾ, ਕਿੱਥੋਂ ਆਏ ਹੋ?
ਨੌਸ਼ਹਿਰਾ ਪੰਨੂਆਂ।
ਸੇਵਾ ਕਰਨ ਲਈ ਪਹੁੰਚੇ ਹੋ?
ਹਾਂਜੀ।
ਕਿੰਨੀ ਉਮਰ ਤੇਰੀ?
9 ਸਾਲ।
ਤੇ ਕੀ ਲੱਗਦਾ ਕਿ ਸੇਵਾ ਕਰਨ ਵਾਲੇ ਫਲ ਮਿਲਦਾ ਹੈ ਗੁਰੂ ਘਰ ਬਾਬਾ ਦੀਪ ਸਿੰਘ ਦਾ?
ਹਾਂਜੀ, ਮਿਲਦਾ।
ਕੀ ਮੰਗਿਆ ਬਾਬਾ ਦੀਪ ਸਿੰਘ ਜੀ ਤੋਂ?
ਵਾਧੂ ਕੁਛ।
ਕੀ ਮਿਲਿਆ?
ਘਰ ਮੰਗਿਆ।
ਬਿਲਕੁਲ ਬਿਲਕੁਲ।
ਮੰਗਣ ਆਏ ਮਹਾਰਾਜ, ਖੁਸ਼ੀਆਂ ਮੰਗਣ ਆਏ ਆ।
ਕਿੱਥੋਂ ਆਏ ਹੋ?
ਬਹੁਤ ਕਰਮਾਂ ਵਾਲਾ ਸਮਾਂ ਹੈ ਜਿਹੜਾ ਸੇਵਾ ਪ੍ਰਾਪਤ ਹੋਈ ਸਾਨੂੰ।
ਕੀ ਬਾਤ ਹੈ।
ਹਾਂਜੀ।
ਔਰ ਕੀ ਲੱਗਦਾ ਹੈ ਕਿ ਸੇਵਾ ਕਰਨ ਨਾਲ ਜਨਮ ਸਫਲ ਹੁੰਦਾ ਹੈ?
ਦਲਿੱਦਰ ਦੂਰ ਹੋ ਜਾਂਦੇ, ਨਾਮ ਦਾਨ ਦੀਆਂ ਦਾਤਾ ਮਹਾਰਾਜ ਬਖਸ਼ਦੇ, ਬਹੁਤ ਖੁਸ਼ੀਆਂ ਬਖਸ਼ਦੇ ਆ। ਹਾਂਜੀ।
ਸੋ ਬਾਬਾ ਜੀ ਬਹੁਤ ਖੁਸ਼ੀਆਂ ਬਖਸ਼ਦੇ ਨੇ, ਕਰਮਾਂ ਦੇ ਨਾਲ ਹੀ ਸੇਵਾ ਦਾ ਫਲ ਮਿਲਦਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਸੇਵਾ ਕਰ ਰਹੀਆਂ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾ ਰਿਹਾ। ਸੋ ਸੰਗਤਾਂ ਸ਼ੁਕਰਾਨਾ ਕਰਨ ਲਈ ਇੱਥੇ ਪਹੁੰਚੀਆਂ ਨੇ, ਸੇਵਾ ਕਰ ਰਹੀਆਂ ਨੇ, ਕਿਉਂਕਿ ਸੇਵਾ ਕਰਮਾਂ ਭਾਗਾਂ ਨਾਲ ਹੀ ਮਿਲਦੀ ਹੈ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਕਿ ਅੱਜ ਇੱਕ ਵੱਡੇ ਏਰੀਆ ਦੇ ਵਿੱਚ ਲੈਂਟਰ ਪੈ ਰਿਹਾ ਔਰ ਸੰਗਤਾਂ ਸੇਵਾ ਕਰਨ ਲਈ ਇੱਥੇ ਪਹੁੰਚੀਆਂ ਹੋਈਆਂ ਨੇ। ਬੱਚਿਆਂ ਤੋਂ ਲੈ ਕੇ ਬਜ਼ੁਰਗ ਸੇਵਾ ਕਰ ਰਹੇ ਨੇ, ਕਿਉਂਕਿ ਸੇਵਾ ਕਰਨ ਨਾਲ ਹੀ ਜਨਮ ਸਫਲ ਹੁੰਦਾ ਹੈ। ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ ਔਰ ਸੰਗਤਾਂ ਸੇਵਾ ਕਰਨ ਲਈ ਇੱਥੇ ਪਹੁੰਚੀਆਂ ਨੇ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰ ਰਹੀਆਂ ਨੇ। ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ। ਅੱਜ ਸੇਵਾ ਕੀਤੀ ਜਾ ਰਹੀ ਹੈ, ਬਾਬਾ ਦੀਪ ਸਿੰਘ ਨੇ ਬੜੀ ਕਿਰਪਾ ਕੀਤੀ ਹੈ।
ਤੇ ਬਸ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ, ਜਿਨ੍ਹਾਂ ਨੇ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਦਰ ਦੀ ਸੇਵਾ ਪਹਿਲਾਂ ਵੀ ਕਰਾਈ ਆ ਤੇ ਹੁਣ ਵੀ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਅਤੇ ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲਿਆਂ ਕੋਲ ਸਾਰੀ ਸੰਗਤ ਦਾ ਆਨੰਦ ਬਣਿਆ ਹੋਇਆ ਤੇ ਆਪਣੇ ਉਹ ਜੀਵਨ ਸਫਲਾ ਕਰ ਰਹੀ ਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਵਰਤ ਰਹੀਆਂ ਤੇ ਬਾਬਾ ਜੀ ਐਡੀਆਂ ਵੱਡੀਆਂ ਬਿਲਡਿੰਗਾਂ ਬਣਾ ਕੇ ਜਿੱਥੇ ਲੱਖਾਂ ਦੀ ਸੰਗਤ ਆਣ ਕੇ ਇੱਥੇ ਨਤਮਸਤਕ ਹੁੰਦੀ ਆ, ਹਾਜ਼ਰੀਆਂ ਭਰਦੀ ਆ, ਆਪਣੀ ਝੋਲੀਆਂ ਭਰਦੀ ਆ ਤੇ ਮਹਾਂਪੁਰਸ਼ ਭਾਗਾਂ ਵਾਲੇ ਆ, ਸੰਗਤ ਭਾਗਾਂ ਵਾਲੀ ਆ, ਜਿਨ੍ਹਾਂ ਨੂੰ ਇਹ ਲੰਗਰ ਹਾਲ ਦੇ ਲੈਂਟਰ ਪੈ ਰਹੇ ਆ, ਉੱਥੇ ਆਪਣੀ ਸੇਵਾ ਨਿਭਾ ਰਹੇ ਆ।
ਇਨਸਾਨ ਦੇ ਜੀਵਨ ਵਿੱਚ ਸੇਵਾ ਕਿੰਨੀ ਕੁ ਜ਼ਰੂਰੀ ਹੈ ਔਰ ਕੀ ਫਲ ਮਿਲਦਾ?
ਸੇਵਾ ਜ਼ਰੂਰੀ ਹੈ। ਸੇਵਾ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ, ਕਹੋ ਨਾਨਕ ਬਾਂਹ ਲੁਡਾਈਏ। ਸੱਚੇ ਪਾਤਸ਼ਾਹ ਉਹਦਾ ਲੋਕ ਵੀ ਸੁਹੇਲਾ ਤੇ ਪਰਲੋਕ ਵੀ ਸੁਹੇਲਾ ਹੁੰਦਾ। ਸੇਵਾ ਆਪਣੇ ਤਨ ਵਾਸਤੇ, ਮਨ ਵਾਸਤੇ ਕਰਨੀ ਪੈਂਦੀ ਹੈ, ਜਿਨ੍ਹਾਂ ਕੀ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ।
ਬਿਲਕੁਲ ਜੀ। ਸੋ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਸੇਵਾ ਕਰਨੀ ਬਹੁਤ ਜ਼ਰੂਰੀ ਹੈ ਔਰ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਿਰਾਂ ਦੇ ਉੱਤੇ ਤਸਲੇ ਚੱਕ ਕੇ ਬੀਬੀਆਂ ਭੈਣਾਂ ਸੇਵਾ ਕਰ ਰਹੀਆਂ ਨੇ, ਚਾਹੇ ਬੱਚਾ ਚਾਹੇ ਬਜ਼ੁਰਗ, ਹਰ ਕੋਈ ਸੇਵਾ ਕਰ ਰਿਹਾ, ਕਿਉਂਕਿ ਸੇਵਾ ਕਰਨ ਨਾਲ ਦੁੱਖ ਦੂਰ ਹੁੰਦੇ ਨੇ ਔਰ ਜੀਵਨ ਦੇ ਵਿੱਚ ਸੇਵਾ ਗੁਰੂ ਘਰ ਦੀ ਕਰਨੀ ਬਹੁਤ ਜ਼ਰੂਰੀ। ਕਿੰਨੀ ਕੁ ਜ਼ਰੂਰੀ ਹੈ ਜੀਵਨ ਦੇ ਵਿੱਚ ਸੇਵਾ ਕਰਨੀ ਗੁਰੂ ਘਰ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਫਤਿਹ
ਜਿਹੜੀ ਤੁਸੀਂ ਸੇਵਾ ਦੀ ਗੱਲ ਕਰਦੇ ਹੋ, ਬਿਨਾਂ ਸੇਵਾ ਤੋਂ ਤੇ ਕੁਝ ਵੀ ਨਹੀਂ, ਸੇਵਾ ਤੋਂ ਬਿਨਾਂ ਤੇ ਧਰੇਗਾ ਹੱਥ ਪੈ ਰਿਹਾ। ਇਸ ਕਰਕੇ ਗੁਰੂ ਦੀ ਸੇਵਾ ਕਰਾਂਗੇ ਤੇ ਕਿਤੇ ਨਾ ਕਿਤੇ ਸਾਡਾ ਮਤਲਬ ਛੁਟਕਾਰਾ ਹੋ ਜੂ, ਨਰਕਾਂ ਤੋਂ ਸੁਰਗਾਂ ਨੂੰ ਮਹਾਰਾਜ ਖਿੱਚ ਕੇ ਖੜਨਗੇ ਜੇ ਗੁਰੂ ਘਰ ਦੀ ਸੇਵਾ ਕਰਾਂਗੇ।
ਜੀ। ਜੀ।
ਜੇ ਗੁਰੂ ਦੀ ਸੇਵਾ ਨਾ ਕਰਾਂਗੇ, ਭੈੜੇ ਕੰਮ ਕਰਾਂਗੇ ਤੇ ਫਿਰ ਨਰਕਾਂ ਨੂੰ ਜਾਣਾ ਪਊ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਦੀਪ ਸਿੰਘ ਦਾ ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਤੁਹਾਨੂੰ ਇਸ ਉਮਰ ਦੇ ਵਿੱਚ, ਜਿੱਥੇ ਕਿ ਕਹਿੰਦੇ ਨੇ ਸਾਡੇ ਗੋਡੇ ਦਰਦ ਹੁੰਦੇ ਨੇ, ਹੋਰ ਬਿਮਾਰੀਆਂ ਹੁੰਦੀਆਂ, ਪਰ ਗੁਰੂ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ, ਆਪ ਹੀ ਸੇਵਾ ਲੈਂਦੇ
ਮੇਰੀ ਜੀ ਇਹ ਬੇਨਤੀ ਆ ਸੰਗਤਾਂ ਨੂੰ ਵੀ ਇੱਥੇ ਚੁਪਹਿਰਾ ਸਾਹਿਬ ਲੱਗਦਾ ਹਰ ਐਤਵਾਰ ਦੇ ਐਤਵਾਰ, ਤੇ ਸ਼ਹੀਦਾਂ ਵਾਲੇ ਤੋਂ ਲੈ ਕੇ ਤੇ ਬਾਹਰ ਚੌਂਕਾਂ ਤੱਕ ਸੰਗਤ ਬੈਠੀ ਹੁੰਦੀ ਆ। ਇਹ ਸਰਬੱਤ ਦੇ ਭਲੇ ਦੀ ਸੋਚ ਆ ਤੇ ਬਾਬਾ ਦੀਪ ਸਿੰਘ ਜੀ ਸਰਬੱਤ ਦਾ ਹੀ ਭਲਾ ਕਰਨ ਦੇ ਆ। ਬਹੁਤ ਜ਼ਿਆਦੀਆਂ ਸੰਗਤਾਂ ਇੱਥੋਂ ਤਰਦੀਆਂ ਜਾਣ ਡੀਆਂ ਤੇ ਤਰ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨੇ। ਤੇ ਬੀਬੀ ਕਿੱਥੋਂ ਆਏ ਹੋ?
ਅਸੀਂ ਇੱਥੋਂ ਅੰਮ੍ਰਿਤਸਰ ਤੋਂ ਹੀ ਆਏ ਹਾਂ।
ਹਾਂ, ਸੇਵਾ ਕੀਤੀ ਜਾ ਰਹੀ ਹੈ, ਕਿੰਨਾ ਕੁ ਸ਼ੁਕਰਾਨਾ ਕਰਦੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਬੇ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਕਿ ਸਾਨੂੰ ਇਹਨਾਂ ਨੇ ਬਹੁਤ ਕੁਝ ਦਿੱਤਾ ਹੈ।
ਕਿੰਨੇ ਕੁ ਅਰਦਾਸਾਂ ਬੇਨਤੀਆਂ ਲਈ ਕਬੂਲ ਹੋਈਆਂ ਨੇ?
ਬਹੁਤ ਬੇਨਤੀਆਂ ਭਰਪੂਰ ਹੋਈਆਂ ਸਾਡੇ ਬੱਚੇ।
ਕੀ ਮਿਲਿਆ ਇੱਥੇ ਦੱਸ ਦਿਓ ਸੰਗਤ।
ਬੜਾ ਕੁਛ ਮਿਲਿਆ ਸਾਡੇ ਕੋਲ। ਕਿਰਾਏ ਤੇ ਰਹਿੰਦੇ ਹਾਂ, ਮਹਾਰਾਜ ਦੇ ਮਕਾਨ ਵੀ ਬੱਚਿਆਂ ਨੂੰ ਦਿੱਤੇ ਆ, ਬੱਚੇ ਵੀ ਵਿਆਹੇ ਬਿਨਾਂ ਬੰਦੇ ਤੋਂ, ਧੀਆਂ ਪੁੱਤ ਵੀ ਦਿੱਤੇ, ਬੜਾ ਕੁਛ ਦਿੱਤਾ ਬਾਬੇ ਨੇ, ਤੰਦਰੁਸਤੀ ਦਿੱਤੀ, 70 ਸਾਲ ਦੀ ਉਮਰ ਆ, ਮਹਾਰਾਜ ਆਪਣੇ ਘਰ ਲਈ ਆਉਂਦਾ ਤੇ ਅਸੀਂ ਆਈ ਜਾਂਦੇ।
ਅੱਛਾ ਜੀ, ਮਤਲਬ 70 ਸਾਲ ਦੀ ਉਮਰ 'ਚ ਵੀ ਸੇਵਾ ਕਰ ਰਹੇ ਹੋ?
ਇਹ ਕਰਾਉਣ ਵਾਲਾ ਉਹ ਕਰਾਉਂਦਾ ਤੇ ਅਸੀਂ ਆਈ ਜਾਂਦੇ ਹਾਂ। ਅਸੀਂ ਰੋਜ਼ਾਨਾ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ, ਸਾਨੂੰ ਲੈ ਕੇ ਆਉਂਦਾ ਤੇ ਅਸੀਂ ਆਉਂਦੇ ਹਾਂ।
ਬਿਲਕੁਲ ਜੀ। ਸੋ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਜਾ। ਕੀ ਨਾਮ?
ਹਾਂਜੀ, ਤੇਜਿੰਦਰ ਸਿੰਘ ਉਹਨੂੰ ਨਾਮ।
ਬਾਬਾ ਜੀ ਨੇ ਕਿਰਪਾ ਕੀਤੀ, ਸੇਵਾ ਕੀਤੀ ਜਾ ਰਹੀ ਹੈ,
ਬਹੁਤ ਸੇਵਾ ਕੀਤੀ ਹੈ ਬਾਬਾ ਜੀ, ਸਭ ਕੁਛ ਮਿਲਿਆ ਬਾਬਾ ਜੀ।
ਇੱਥੇ ਮਿਲਿਆ? ਕਿੰਨੀ ਕੁ ਸੇਵਾ ਇੱਥੇ?
ਹਾਂਜੀ ਹਾਂਜੀ, ਸਭ।
ਕਿਉਂਕਿ ਸੇਵਾ ਕਰਨ ਵਾਲੀ ਜਨਮ ਸਫਲ ਕਹਿੰਦੇ ਹੁੰਦਾ, ਤੁਸੀਂ ਸੇਵਾ ਕਰਦੇ ਹੋ, ਕਿੰਨਾ ਕੁ ਸ਼ੁਕਰਾਨਾ ਕਰਦੇ?
ਹਾਂਜੀ। ਬਹੁਤ ਵਧੀਆ ਬਾਬਾ ਜੀ, ਬਹੁਤ ਬਹੁਤ ਕੁਛ ਕੀਤਾ ਬਾਬਾ ਜੀ। ਇਹਨਾਂ ਨੇ ਇੱਥੋਂ ਸਭ ਕੁਛ ਕੀਤਾ ਬਾਬਾ ਜੀ।
ਇੱਥੇ ਮਿਲਿਆ।
ਹਾਂਜੀ ਹਾਂਜੀ।
ਸੋ ਸੰਗਤ ਹੋਰ ਵੀ ਪਹੁੰਚੀ ਹੈ। ਕੀ ਨਾਮ?
ਆਪਨ ਜਗਤਾਰ ਸਿੰਘ।
ਕਿੱਥੋਂ ਆਏ ਹੋ?
ਅਸੀਂ ਅਟਾਰੀ ਵਾਹਗਾ ਬਾਰਡਰ ਲੱਗ।
ਇਸ ਉਮਰੇ ਆ ਕੇ ਸੇਵਾ ਕਰੋ, ਜਿੱਥੇ ਕਿ ਅੱਜ ਕੱਲ੍ਹ ਤੁਸੀਂ ਦੇਖਿਆ ਕਿ ਨੌਜਵਾਨਾਂ ਵਿੱਚ ਸੇਵਾ ਥੋੜ੍ਹੀ ਹੈ, ਕਿਉਂਕਿ ਜਦੋਂ ਵੀ ਕਿਤੇ ਲੈਂਟਰ ਪੈਂਦਾ, ਪਹਿਲਾਂ ਵੀ ਲੈਂਟਰ ਜਦੋਂ ਸੇਵਾ ਕਾਰ ਸੇਵਾ ਹੁੰਦੀ ਸੀ ਤਾਂ ਸੰਗਤ ਪਿੰਡ ਦੇ ਪਿੰਡ ਪਹੁੰਚਦੇ ਹੁੰਦੇ ਸੀ, ਤਾਂ ਉਸ ਤੋਂ ਬਾਅਦ ਮਸ਼ੀਨੀ ਯੁੱਗ ਆ ਗਿਆ, ਪਰ ਹੁਣ ਸੰਗਤ ਜਿਹੜੀ ਕਿ ਸੇਵਾ ਦੇਖਿਆ ਜਾ ਰਿਹਾ ਕਿ ਬਜ਼ੁਰਗ ਹੀ ਜ਼ਿਆਦਾ ਸੇਵਾ ਕਰ ਰਹੇ ਨੇ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿਤ ਲਾਏ।
ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸਤਿਗੁਰੂ ਕੀ ਸੇਵਾ ਸਫਲ ਹੈ, ਜਿਸ ਭਾਵਨਾ ਨਾਲ ਕਰਾਂਗੇ ਉਹ ਭਾਵਨਾ ਪੂਰੀ ਹੋ ਜਾਊਗੀ। ਬਜ਼ੁਰਗਾਂ ਨੂੰ ਹੀ ਜ਼ਿਆਦਾ ਇਹ ਉਤਸ਼ਾਹ, ਮੁੰਡੇ ਵੀ ਅੱਜ ਕੱਲ੍ਹ ਨੌਜਵਾਨ ਬਾਹਰ ਜ਼ਿਆਦਾ ਪੀੜ੍ਹੀ ਜਾਂਦੀ ਹੈ, ਪਰ ਜੋ ਸੇਵਾ ਹੱਥੀਂ ਕਰਨੀ ਇਹਦਾ ਆਨੰਦ ਕੋਈ ਵੱਖਰਾ ਹੀ ਆ। ਇਹਦਾ ਗਾਂਹ ਜਾ ਕੇ ਫਲ ਜ਼ਰੂਰ ਮਿਲਣਾ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਜਦੋਂ ਵੀ ਗੁਰੂ ਘਰ ਦੀ ਸੇਵਾ, ਟੋਕਰੀ ਦੀ ਸੇਵਾ ਜ਼ਿਆਦਾਤਰ ਸਿਰ 'ਤੇ ਜਿਹੜਾ ਇਹਦਾ ਆਨੰਦ ਵੱਖਰਾ ਆ ਜਾਂਦਾ। ਬਾਬਾ ਬੁੱਢਾ ਸਾਹਿਬ ਨੇ ਕਿੰਨੀ ਆਪਣੇ ਹੱਥੀਂ ਸੇਵਾ ਕੀਤੀ, 113 ਸਾਲ ਸੇਵਾ ਕੀਤੀ, ਉਹ ਆਨੰਦ ਸੀ। ਇਹ ਹੁਣ ਵੀ ਜਿੰਨਾ ਬਜ਼ੁਰਗਾਂ ਨੇ ਸੇਵਾ ਕੀਤੀ ਆ ਉਹਦਾ ਆਨੰਦ ਵੱਖਰਾ ਹੀ ਹੈ। ਇਸ ਕਰਕੇ ਸਾਰੇ ਭਾਈ ਵੱਧ ਚੜ੍ਹ ਕੇ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਗੁਰੂ ਘਰ ਦੀ ਸੇਵਾ ਕਰਨੀ ਚਾਹੀਦੀ ਹੈ ਔਰ ਵੱਧ ਤੋਂ ਵੱਧ ਜਿੰਨੀ ਸੇਵਾ ਮਿਲੇ, ਭਾਵੇਂ ਥੋੜ੍ਹੀ ਮਿਲੇ, ਜਿੰਨੀ ਵੀ ਸੇਵਾ ਮਿਲਦੀ ਹੈ, ਜਿੱਥੇ ਵੀ ਸੇਵਾ ਕਰਨ ਦਾ ਮੌਕਾ ਮਿਲਦਾ ਤਾਂ ਗੁਰੂ ਘਰ ਦੀ ਸੇਵਾ ਜ਼ਰੂਰ ਕਰੋ, ਕਿਉਂਕਿ ਸੇਵਾ ਕਰਨ ਨਾਲ ਹੀ ਜਨਮ ਸਫਲ ਹੁੰਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਔਰ ਸੇਵਾ ਕਰ ਰਹੀਆਂ ਨੇ। ਲੰਗਰ ਹਾਲ ਤੇ ਕਾਰ ਪਾਰਕਿੰਗ ਦਾ ਅੱਜ ਲੈਂਟਰ ਪੈ ਰਿਹਾ। ਕਾਰ ਸੇਵਾ ਭੂਰੀ ਵਾਲੇ ਬਾਬਾ ਜੀ ਸੇਵਾ ਕਰ ਰਹੇ ਨੇ, ਜਿੱਥੇ ਕਿ ਹੋਰ ਸੇਵਾਵਾਂ ਵੀ ਚੱਲਦੀਆਂ ਨੇ। ਇਸੇ ਤਰ੍ਹਾਂ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਜਿਹੜੀ ਕਿ ਇਹ ਸੇਵਾ ਚੱਲ ਰਹੀ ਹੈ ਔਰ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦੇ ਵਿੱਚ ਸ਼ਰਧਾ ਭਾਵਨਾ ਕਿੰਨੀ ਜ਼ਿਆਦਾ, ਸੰਗਤ ਸੇਵਾ ਕਰਨ ਲਈ ਇੱਥੇ ਪਹੁੰਚੀ ਹੈ ਔਰ ਹਾਲੇ ਤਾਂ ਸ਼ੁਰੂ ਹੀ ਹੋਈ ਹੈ। ਹੋਰ ਜਦੋਂ ਜੋ ਜੋ ਹੋਰ ਸਮਾਂ ਬੀਤਦਾ ਜਾਣਾ, ਸੰਗਤ ਇਸ ਤਰ੍ਹਾਂ ਵੱਧਦੀ ਜਾਣੀ ਔਰ ਸੰਗਤ ਦਾ ਪਿਆਰ ਵੀ ਇਸ ਤਰ੍ਹਾਂ ਗੁਰੂ ਘਰ ਵੱਧਦਾ ਜਾਣਾ ਔਰ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਸੇਵਾ ਕਰਨ ਲਈ ਇੱਥੇ ਪਹੁੰਚੀਆਂ ਨੇ। ਸੋ ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ। ਅੱਜ ਜਿਹੜੀ ਕਿ ਸੇਵਾ ਕੀਤੀ ਜਾ ਰਹੀ ਹੈ, ਧੰਨ ਧੰਨ ਬਾਬਾ ਦੀਪ ਸਿੰਘ, ਸੰਗਤਾਂ ਸ਼ੁਕਰਾਨਾ ਵੀ ਕਰ ਰਹੀਆਂ ਨੇ ਔਰ ਕਾਰ ਸੇਵਾ ਬਾਬਾ ਭੂਰੀ ਦੇ ਹੋਰ ਵੀ ਸੇਵਾਵਾਂ ਚੱਲਦੀਆਂ ਨੇ, ਸੰਗਤ ਨੂੰ ਜਾਣਕਾਰੀ।
ਸਿੱਖ ਜਗਤ ਦੇ ਮਹਾਨ ਸੂਰਬੀਰ ਯੋਧੇ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਪਾਵਨ ਸਥਾਨ ਤੇ ਸੰਗਤਾਂ ਦੀ ਨਿੱਤ ਵੱਧਦੀ ਆਮਦ ਨੂੰ ਮੁੱਖ ਰੱਖਦਿਆਂ ਉਹਨਾਂ ਦੀ ਸੁੱਖ ਸਹੂਲਤ ਵਾਸਤੇ, ਉਹਨਾਂ ਦੇ ਨਿਵਾਸ ਕਰਨ ਵਾਸਤੇ, ਉਹਨਾਂ ਦੀ ਗੱਡੀਆਂ ਤੇ ਮੋਟਰਸਾਈਕਲ ਪਾਰਕ ਕਰਨ ਵਾਸਤੇ ਬਾਬਾ ਜੀ ਨੂੰ ਬੜੇ ਵੱਡੇ ਪੱਧਰ ਤੇ 3 ਮੰਜ਼ਲਾ ਬੇਸਮੈਂਟ ਤੇ ਜਿਹੜੀ ਉਹ ਕਾਰ ਪਾਰਕਿੰਗ ਤਿਆਰ ਕੀਤੀ ਗਈ ਹੈ। ਉਸ ਦੇ ਉੱਪਰ 2 ਮੰਜ਼ਲਾ ਇਮਾਰਤ ਬਣੇਗੀ, ਜਿਸ ਵਿੱਚ ਪਹਿਲੀ ਮੰਜ਼ਿਲ ਤੇ ਜਿਸ ਦਾ ਅੱਜ ਲੈਂਟਰ ਪੈ ਰਿਹਾ, ਇਹ ਲੰਗਰ ਤਿਆਰ ਹੋਣ ਵਾਸਤੇ ਹੈ, ਜਿਸ ਲੰਗਰ ਤਿਆਰ ਵੀ ਹੋਏਗਾ, ਵਰਤਾਇਆ ਵੀ ਜਾਵੇਗਾ ਤੇ ਇਸ ਦੇ ਰਸਤੇ ਵੀ ਰੱਖ ਸਕੇ ਜਾਣਗੇ। ਇਸ ਤੋਂ ਉੱਪਰ ਦੀ ਮੰਜ਼ਿਲ ਦੇ ਵਿੱਚ ਅਖੰਡ ਪਾਠਾਂ ਲਈ ਕਮਰੇ ਤਿਆਰ ਹੋਣਗੇ। ਸੋ ਇਹ ਸਾਰਾ ਹੀ ਪ੍ਰੋਜੈਕਟ ਸ੍ਰੀ ਦਰਬਾਰ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਨੂੰ ਇਹ ਸੌਂਪਿਆ ਗਿਆ, ਜਿਸ ਤੇ ਅੱਜ ਲੰਗਰ ਹਾਲ ਦੀ ਇਮਾਰਤ ਦੀ ਜਿਹੜੀ ਹੈਗੀ ਆ ਉਹ ਲੈਂਟਰ ਆਰੰਭ ਹੋਇਆ। ਸਤਿਗੁਰ ਕਿਰਪਾ ਕਰਨ, ਇਹ ਸੇਵਾਵਾਂ ਸੰਤ ਬਾਬਾ ਕਸ਼ਮੀਰ ਸਿੰਘ ਦੀ ਨਿਤ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਕਰਨ। ਇਹ ਸਾਰੇ ਪ੍ਰੋਜੈਕਟ ਸੰਗਤਾਂ ਦੇ ਸਹਿਯੋਗ ਨਾਲ ਤੇ ਉਹਨਾਂ ਦੇ ਪਿਆਰ ਇਤਫਾਕ ਨਾਲ ਚੱਲਦੇ ਨੇ। ਵਾਹਿਗੁਰੂ ਜੀ।
ਬਿਲਕੁਲ, ਜੇ ਦੇਖਿਆ ਜਾਵੇ ਤਾਂ ਅੱਜਕੱਲ ਮਸ਼ੀਨੀ ਯੁੱਗ ਹੈ, ਮਸ਼ੀਨਾਂ ਨਾਲ ਵੀ ਲੈਂਟਰ ਪੈ ਸਕਦੇ, ਪਰ ਸੰਗਤ ਦੀ ਜਿਹੜੀ ਸ਼ਰਧਾ ਵੇਖ ਸਕਦੇ ਕਿ ਬਜ਼ੁਰਗ, ਬੱਚਿਆਂ ਤੋਂ ਲੈ ਕੇ ਬਜ਼ੁਰਗ ਹੱਥੀਂ ਸਿਰ ਤੇ ਤਸਲਾ ਚੱਕ ਕੇ ਸੇਵਾ ਕਰ ਰਹੇ ਨੇ।
ਸੇਵਾ ਦਾ ਸਿੱਖ ਜਗਤ ਦੇ ਵਿੱਚ ਸੇਵਾ ਦਾ ਕਨਸੈਪਟ ਹੈਗਾ ਹੱਥੀਂ ਸੇਵਾ ਕਰਨੀ।
ਇਸ ਸੇਵਾ ਨੂੰ ਕਦੇ ਵੀ ਮਾਈਨਸ ਨਹੀਂ ਕੀਤਾ ਜਾ ਸਕਦਾ। ਰਹਿੰਦੀ ਦੁਨੀਆ ਤੱਕ ਹੱਥੀਂ ਸੇਵਾ ਸੰਗਤ ਕਰਦੀ ਹੀ ਰਹੂਗੀ, ਪਰ ਬਦਲਦੇ ਯੁੱਗ ਦੇ ਨਾਲ ਵੱਡੇ ਪ੍ਰੋਜੈਕਟਾਂ ਦੇ ਵਿੱਚ ਜਿੱਥੇ ਮਸ਼ੀਨਾਂ ਦੇ ਸਾਧਨ ਲੋੜੀਂਦੇ ਨੇ, ਉਹ ਵੀ ਵਰਤੇ ਵਿੱਚ ਲਿਆਉਣੇ ਬਹੁਤ ਜ਼ਰੂਰੀ ਨੇ। ਸੋ ਬਾਬਾ ਜੀ ਨੇ ਇਸ ਕੰਕਰੀਟ ਨੂੰ ਮਤਲਬ ਮਕੈਨੀਕਲ ਸਿਸਟਮ ਦੇ ਨਾਲ ਤਿਆਰ ਕਰਕੇ ਇਹਨੂੰ ਉੱਪਰ ਹਾਈਡ੍ਰੋਲਿਕ ਸਿਸਟਮ ਨਾਲ ਲਿਆਉਣ ਦੇ ਵੀ ਵੱਡੇ ਪ੍ਰਬੰਧ ਕੀਤੇ ਨੇ। ਸੋ ਜਿੱਥੇ ਇਹਦੇ ਨਾਲ ਸਮਾਂ ਬਚਦਾ, ਉਹਦੇ ਨਾਲ ਦੀ ਕੁਆਲਿਟੀ ਵੀ ਵਧੀਆ ਬਣਦੀ ਹੈ। ਸੋ ਇਹ ਸਮੇਂ ਦੀ ਲੋੜ ਸੀ ਕਿ ਇਹ ਪ੍ਰੋਜੈਕਟ ਲਿਆਉਣੇ, ਉਹ ਵੀ ਬਾਬਾ ਜੀ ਨੇ ਲਿਆਂਦੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਬੜਾ ਵੱਡਾ ਹਾਲ ਹੈ, ਇਹ ਏਰੀਆ ਹੈ ਜਿਹੜਾ ਕਿ ਜਿੱਥੇ ਕਿ ਲੈਂਟਰ ਪੈ ਰਿਹਾ ਔਰ ਸੰਗਤਾਂ ਬੜੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀਆਂ ਨੇ ਔਰ ਹੱਥੀਂ ਸੇਵਾ ਕਰ ਰਹੀਆਂ ਨੇ, ਕਿਉਂਕਿ ਹੱਥੀਂ ਸੇਵਾ ਕਰਨਾ ਸੰਗਤਾਂ ਆਪਣੇ ਆਪ ਨੂੰ ਵੱਡਾ ਭਾਗਾ ਸਮਝਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਦੀਆਂ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ ਤਾਂ ਹੀ ਉਹ ਸੇਵਾ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਡੇ ਇਕੱਠ ਦੇ ਨਾਲ ਇੱਥੇ ਸੰਗਤ ਪਹੁੰਚੀ ਹੈ ਔਰ ਹਲੇ ਕੁਝ ਸਮਾਂ ਹੀ ਸੇਵਾ ਸ਼ੁਰੂ ਹੋਈ ਹੈ ਔਰ ਸੰਗਤ ਹੱਥੀਂ ਸਿਰ ਤੇ ਤਸਲੇ ਚੱਕ ਕੇ ਮਟੀਰੀਅਲ ਲੈ ਕੇ ਉੱਪਰ ਲੈਂਟਰ ਹਾਲ ਦੇ ਉੱਤੇ ਸੇਵਾ ਕਰ ਰਹੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਔਰ ਸਾਰਾ ਹੀ ਕੁਝ ਸੇਵਾ ਉਹਨਾਂ ਨੇ ਹੀ ਬਖਸ਼ੀ ਹੈ, ਜਿੱਥੇ ਕਾਰ ਸੇਵਾ ਭੂਰੀ ਵਾਲੇ ਬਾਬਾ ਜੀ ਜਿੱਥੇ ਕਿ ਹਰ ਸਥਾਨ ਤੇ ਸੇਵਾ ਕਰਦੇ ਨੇ, ਵੱਖ-ਵੱਖ ਸਥਾਨਾਂ ਤੇ ਉਹਨਾਂ ਦੀ ਸੇਵਾ ਚੱਲਦੀ ਹੈ। ਇਸੇ ਤਰ੍ਹਾਂ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਜਿੱਥੇ ਕਿ ਚੁਪਹਿਰਾ ਜਾਪ ਹੁੰਦਾ ਔਰ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਸੰਗਤ ਪਹੁੰਚਦੀ ਹੈ ਔਰ ਸੰਗਤ ਲਈ ਕਾਰ ਪਾਰਕਿੰਗ ਅਤੇ ਲੰਗਰ ਹਾਲ ਦਾ ਜਿਹੜਾ ਕਿ ਲੈਂਟਰ ਪੈ ਰਿਹਾ। ਇਸ ਤੋਂ ਬਾਅਦ ਹੁਣ ਕੋਈ ਦਿੱਕਤ ਵੀ ਨਹੀਂ ਆਵੇਗੀ, ਕਿਉਂਕਿ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਹੁੰਦਾ ਹੈ ਤੇ ਅੱਜ ਸੇਵਾ ਕਰਨ ਲਈ ਸੰਗਤਾਂ ਇੱਥੇ ਪਹੁੰਚੀਆਂ ਨੇ ਔਰ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ ਨੇ ਔਰ ਆਪਣਾ ਜਨਮ ਸਫਲ ਕਰ ਰਹੀਆਂ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।